ਕੀ ਗੱਲ ਹੋ ਗਈ ਤੈਨੂੰ? ਰੱਬਾ, ਇੱਕ ਮੇਰਾ ਪੁੱਤ ਹੀ ਉਹ ਵੀ ਖੋ ਲਿਆ ਈ ਮੇਰੇ ਕੋ। ਉੱਠ।
ਮੈਂ ਤੁਹਾਨੂੰ ਕੀ ਕਹਿਣੀ ਆ, ਵੇਖ ਲਓ ਪਲੀਜ਼ ਤਜਿੰਦਰ, ਵੇਖ ਲਓ ਪਲੀਜ਼ ਨਾ।
ਭਾਬੀ ਸੁੱਤੀ ਆ ਅੰਦਰ, ਬਾਅਦ ਚੋਂ ਆ ਜੀ ਤੂੰ।
ਮੈਨੂੰ ਲੱਗਣ ਡਿਆ ਤੂੰ ਲੁਕਾਉਣ ਡਿਆ ਮੇਰੇ ਕੋਲ ਕੁਝ।
ਵਿਚੋਲਾ ਤੇ ਵਿੱਚ ਕੋਈ ਨਹੀਂ ਹੈਗਾ, ਤੇ ਤੁਸੀਂ ਵੀ ਜੋ ਪੁੱਛਣਾ ਮੇਰੇ ਮੁੰਡੇ ਨੂੰ ਤੇ ਪੁੱਛ ਸਕਦੇ ਹੋ।
ਤੇ ਕੱਲ ਨੂੰ ਪੁੱਤ ਵਿਆਹ ਵੀ ਚੰਗਾ ਕਰਨਾ ਪੈਣਾ, ਦਾਜ ਦੂਜ ਦੇਣਾ ਪੈਣਾ ਈ।
ਲੈ ਮੰਮੀ ਜੀ, ਤੁਸੀਂ ਕਿਉਂ ਫਿਕਰ ਕਰਦੇ ਹੋ? ਮੈਂ ਕਿਹਦੇ ਵਾਸਤੇ ਕਮਾਈ ਕਰਨੇ ਆ।
ਮੰਮੀ, ਕੀ ਤੂੰ ਮੇਰਾ ਚੁੰਨੀ ਚੜਾ ਜਿਹਾ ਕਰਤਾ ਆ।
ਵੇ ਚੁੱਪ ਕਰ, ਮੇਰੇ ਕੋਲ ਕਿਹੜਾ ਕੰਮ ਹੁੰਦਾ ਸੀ।
ਕਿਹਦਾ ਫੋਨ ਆ ਗਿਆ? ਹੈਲੋ, ਹੈਂ, ਐਦਾਂ ਕਿੱਦਾਂ ਹੋ ਗਿਆ? ਮੈਂ ਹੁਣੇ ਆਉਣੀ ਪੁੱਤ, ਹੁਣੇ ਆ ਗਈ ਮੈਂ। ਪੁੱਤ, ਕੀ ਗੱਲ ਹੋਈ ਸੀ?
ਪਤਾ ਨਹੀਂ ਲੱਗਾ ਆਂਟੀ ਜੀ, ਚੰਗਾ ਭਲਾ ਕੰਮ ਡਿਆ ਸੀ ਕਰਨ ਕੰਪਿਊਟਰ ਤੇ, ਤੇ ਅਸੀਂ ਜਦੋਂ ਦੇਖਿਆ ਤੇ ਡਿੱਗਾ ਪਿਆ ਸੀ ਜਾਂਦਿਆਂ ਨੂੰ। ਉੱਥੇ ਤੇ ਸਾਰੇ ਸਟਾਫ 'ਚ ਭੱਜ ਦੌੜ ਪੈ ਗਈ। ਫਿਰ ਅਸੀਂ ਚੁੱਕ ਕੇ ਇਹਨੂੰ ਹਸਪੀਟਲ ਖੜਿਆ ਤੇ ਡਾਕਟਰ ਕਹਿੰਦਾ ਪੈਰਾਲਾਈਜ਼ ਦਾ ਅਟੈਕ ਆਇਆ। ਆਂਟੀ, ਉਹ ਜਿਹਨੂੰ ਅਧਰੰਗ ਦਾ ਅਟੈਕ ਨਹੀਂ ਕਹਿ ਦਿੰਦੇ।
ਅੱਛਾ ਅੱਛਾ। ਪੁੱਤ, ਹੁਣ ਇਹਦੀ ਭੈਣ ਦਾ ਵਿਆਹ ਕੀਤਾ ਸੀ, ਹੁਣ ਰੱਬ ਨੇ ਫੇਰ ਏਡੀ ਵੱਡੀ ਮੁਸੀਬਤ ਦੇ ਦਿੱਤੀ ਮੈਨੂੰ।
ਚਲੋ ਕੋਈ ਗੱਲ ਨਹੀਂ ਆਂਟੀ, ਤੁਸੀਂ ਹੌਸਲਾ ਰੱਖੋ ਤੇ ਮੈਂ ਹੁਣ ਚੱਲਦਾ ਵਾਂ। ਕਿਸੇ ਵੀ ਚੀਜ਼ ਦੀ ਲੋੜ ਲਾੜ ਹੋਏਗੀ ਤੇ ਮੈਨੂੰ ਫੋਨ ਕਰ ਲਿਓ।
ਠੀਕ ਆ ਪੁੱਤ।
ਚਲੋ ਠੀਕ ਹੈ।
ਮੰਮੀ ਜੀ, ਉਹ ਨਾ ਚੌਲ ਖਾਓ, ਮੈਂ ਨਾ ਰੋਟੀ ਬਣਾਉਣੀ ਰਸੋਈ 'ਚ ਲੈ ਕੇ ਆਉਣੀ ਆ।
ਗੱਲ ਸੁਣਨੀ ਮੇਰੀ, ਆ ਚੌਲ ਬਣਾਏ ਆ, ਆ ਕੀ ਬਣਾਇਆ ਗਤਾਵਾ ਤੇ ਸਬਜ਼ੀ ਵੇਖ, ਆ ਸਬਜ਼ੀ ਬਣਾਈ ਆ। ਰੋਟੀ ਬਣਾਉਣ ਦਾ ਨਹੀਂ ਚੱਜ ਤੈਨੂੰ ਹੈਗਾ? ਜਾ ਲੈ ਜਾ ਚੁੱਕ ਕੇ, ਮੈਂ ਨਹੀਂ ਉਹ ਖਾਣੇ, ਫੇਰ ਬਣਾ ਕੇ ਤੇ ਲਿਆ ਹੋਰ।
ਚਲੋ ਮੈਂ ਤੁਹਾਨੂੰ ਦੂਜੀ ਸਬਜ਼ੀ ਬਣਾ ਦਿੰਦੀ।
ਪਤਾ ਨਹੀਂ ਕੀ ਸਿੱਖ ਕੇ ਆਈ ਆ, ਸਬਜ਼ੀ ਵੀ ਨਹੀਂ ਬਣਾਉਣ ਦਾ ਕਿਤੇ ਚੱਜ ਇਹਨੂੰ।
ਰੋਟੀ ਖਾ, ਗੋਭੀ ਵਾਲਾ ਪਰੌਂਠਾ ਬਣਾਇਆ ਮੈਂ ਤੇਰੀ ਮਨਪਸੰਦ ਦਾ। ਲੈ ਲੈ, ਤੇਰੀ ਭੈਣ ਦਾ ਫੋਨ ਆ ਗਿਆ ਈ। ਹਾਂ ਸੰਦੀਪ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਧੀਏ।
ਕੀ ਹਾਲ ਆ?
ਠੀਕ ਆ ਪੁੱਤ।
ਅੱਛਾ, ਤੇ ਹੋਰ ਵੀਰਾ ਗਿਆ ਡਿਊਟੀ ਤੇ?
ਗਿਆ ਸੀਗਾ ਵੀਰਾ ਤੇਰਾ ਡਿਊਟੀ ਤੇ।
ਤੇ ਮੇਰੀ ਗੱਲ ਕਰਾਓ ਹਾਂ, ਕਿੰਨੇ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ, ਗੱਲ ਹੀ ਨਹੀਂ ਕੀਤੀ ਮੇਰੇ ਨਾਲ।
ਗੱਲ ਪੁੱਤ ਉਹਦੇ ਕੋਲ ਕਿੱਥੇ ਹੋਣੀ ਆ ਅਜੇ।
ਕਿਉਂ, ਕੀ ਹੋਇਆ?
ਪੁੱਤ ਡਿਊਟੀ ਤੇ ਗਿਆ ਸੀਗਾ, ਅਟੈਕ ਆ ਗਿਆ ਉਹਨੂੰ ਅਧਰੰਗ ਦਾ।
ਹਾਂ। ਮੰਮੀ ਇਹ ਕਿੱਦਾਂ? ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਆ?
ਧੀਏ, ਮੈਂ ਤੈਨੂੰ ਕੀ ਦੱਸਣਾ ਸੀਗਾ, ਮੈਂ ਤੇ ਆਪ ਪਰੇਸ਼ਾਨ ਹੋ ਗਈ ਆ।
ਕੋਈ ਨੀ ਮੰਮੀ, ਤੁਸੀਂ ਰਵੋ ਨਾ, ਮੈਂ ਨਾ ਹੁਣੇ ਪਤਾ ਲੈਣ ਆਉਣੀ ਆ।
ਨਹੀਂ ਧੀਏ, ਹੁਣ ਹਨੇਰਾ ਹੋ ਗਿਆ ਵਾ, ਸਵੇਰੇ ਆ ਜਾਈਂ ਤੂੰ।
ਚਲੋ ਠੀਕ ਆ, ਮੈਂ ਸਵੇਰੇ ਆ ਜਾਊਂਗੀ ਫਿਰ।
ਹਾਂ, ਚੱਲ ਠੀਕ ਆ ਫਿਰ, ਚੰਗਾ।
ਚੰਗਾ।
ਨਹੀਂ ਰੱਬਾ, ਇੱਕੋ ਇੱਕ ਮੇਰਾ ਪੁੱਤ ਹੀ ਕਮਾਉਣ ਵਾਲਾ, ਉਹਨੂੰ ਵੀ ਤੂੰ ਬਿਮਾਰ ਕਰਤਾ। ਹੁਣ ਮੈਂ ਕਿੱਦਾਂ ਘਰ ਦਾ ਸਾਰੂੰਗੀ, ਕੀ ਕਰੂੰਗੀ? ਹਜੇ ਤਾਂ ਕੁੜੀ ਨੂੰ ਸਮਾਨ ਵੀ ਦੇਣ ਵਾਲਾ ਦਾਜ ਦਾ, ਕਿੱਦਾਂ ਕਰੂੰਗੀ ਮੈਂ? ਚੱਲ ਜੇ ਰੱਬ ਨੇ ਮਾਰ ਮਾਰ ਹੀ ਦਿੱਤੀ ਆ, ਮੈਂ ਹੀ ਕੁਛ ਕਰੂੰਗੀ ਹੁਣ।
ਕੋਈ ਨਹੀਂ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਰੂੰਗਾ ਕੰਮ।
ਕੋਈ ਨੀ ਪੁੱਤ, ਤੂੰ ਹੀ ਕਰਨਾ ਕੰਮ। ਲੈ ਫੜ, ਤੂੰ ਰੋਟੀ ਖਾ।
ਮੰਮੀ, ਮੰਮੀ,
ਹਾਂ ਦੱਸ, ਕਿਉਂ ਰੌਲਾ ਪਾਇਆ ਇੰਨਾ?
ਉਹ ਮੇਰੇ ਚਿੱਟਾ ਕੁੜਤਾ ਪਜਾਮਾ ਸੀ ਜਿਹੜਾ ਮੈਂ ਸਵਾਇਆ ਸੀ ਨਵਾਂ, ਉਹ ਲੱਭਣ ਨੀ ਡਿਆ, ਕਿੱਥੇ ਰੱਖਤਾ?
ਅੱਛਾ, ਉਹ ਤੇ ਪਰਸੋਂ ਦਾ ਧੋਣ ਵਾਲਾ ਪਿਆ ਆ।
ਮੰਮੀ, ਮੈਂ ਪਾ ਕੇ ਜਾਣਾ ਸੀਗਾ, ਹੁਣ ਮੁੰਡਿਆਂ ਨੇ ਗੁਰਦੁਆਰਾ ਜਾਣ ਦੀ ਸਲਾਹ ਬਣਾਈ ਸੀ।
ਤੇ ਕੋਈ ਨਹੀਂ, ਪੈਂਟ ਕਮੀਜ਼ ਪਾ ਕੇ ਤੇ ਤੂੰ ਚੱਲ ਜਾ।
ਉਹ ਸਾਰਿਆਂ ਨੇ ਕੁੜਤੇ ਪਜਾਮੇ ਪਾਉਣੇ ਆ ਤੇ ਮੈਂ ਵੀ ਚੰਗਾ ਲੱਗੂੰਗਾ? ਕੱਲਾ ਪੈਂਟ ਕਮੀਜ਼ ਪਾ ਕੇ ਤੁਰਿਆ ਫਿਰੂੰਗਾ।
ਗੱਲ ਸੁਣ ਮੁੰਡਿਆ ਮੇਰੀ, ਹੁਣ ਨਾ ਤੇਰਾ ਹੋ ਗਿਆ ਵਿਆਹ ਤੇ ਤੂੰ ਮੇਰੀ ਜਾਨ ਨਾ ਘੱਟ ਖਾਇਆ ਕਰ। ਹੁਣ ਆਪਣੀ ਵਹੁਟੀ ਨੂੰ ਕਿਹਾ ਕਰ, ਆਪੇ ਉਹ ਕੱਪੜੇ ਧੋ ਕੇ ਦਿਆ ਕਰੂਗੀ।
ਮੰਮੀ, ਇਹਦੇ ਵਿਆਹ ਨੂੰ ਕਿੰਨੇ ਕੁ ਦਿਨ ਹੋਏ ਆ ਕਿਤੇ, ਹੁਣੇ ਮੈਂ ਉਹਦੇ ਤੇ ਇੰਨਾ ਕੰਮ ਦਾ ਭਾਰ ਪਾ ਦਾਂ? ਜੇ ਤੂੰ ਕਹਿਣਾ ਆ ਨਾ ਤੇ ਆਪੇ ਕਹਿ ਲਾ ਫਿਰ, ਮੇਰੇ ਕੋਲ ਨਹੀਂ ਕਿਹਾ ਜਾਂਦਾ।
ਫੇਰ ਕੀ ਆ, ਹੁਣੇ ਵਿਆਹ ਹੋਇਆ ਆ ਤੇ। ਸੰਦੀਪ, ਗੱਲ ਸੁਣ ਮੇਰੀ।
ਹਾਂਜੀ ਮੰਮੀ ਜੀ।
ਆਹ ਅਲਮਾਰੀ 'ਚ ਪਏ ਆ ਕੱਪੜੇ, ਇਹ ਸਾਰੇ ਚੰਗੀ ਤਰ੍ਹਾਂ ਧੋ ਲਾ।
ਚਲੋ ਠੀਕ ਹੈ, ਮੈਂ ਧੋ ਦਿੰਨੀ। ਪਹਿਲਾਂ ਮੈਂ ਝਾੜੂ ਲਾਉਣੀ ਉਹ ਲਾ ਦਾਂ ਨਹੀਂ ਤੇ?
ਨਹੀਂ, ਪਹਿਲੇ ਮੁੰਡੇ ਦੇ ਕੱਪੜੇ ਧੋ।
ਠੀਕ ਆ।
ਸਾਰੇ ਕੱਢ ਲਾ। ਇਹਨੂੰ ਕੱਲ ਨੂੰ ਖੋਲੀ ਜਾਨੀ ਆ।
ਤੇ ਮੰਮੀ ਜੀ, ਮਸ਼ੀਨ 'ਚ ਹੀ ਧੋਣੇ ਕੱਪੜੇ, ਹੱਥ ਨਾਲ ਥੋੜੀ ਧੋਣੇ ਆ।
ਮਸ਼ੀਨ 'ਚ ਨਹੀਂ ਧੋਣੇ, ਹੱਥ ਨਾਲ ਧੋ ਕੱਪੜੇ। ਮਸ਼ੀਨ 'ਚ ਨਾ ਦਾਗ ਨਹੀਂ ਲੱਥਦੇ ਕੱਪੜੇ ਤੋਂ, ਹੱਥ ਨਾਲ ਦਾਗ ਲਾ।
ਤੇ ਜੇ ਹੱਥ ਨਾਲ ਹੀ ਧੋਣੇ ਤੇ ਇਹਨੂੰ ਕਾਹਲੀ ਲਿਆ ਕੇ ਰੱਖਿਆ?
ਕੱਪੜੇ ਮੇਰੇ ਕੋਲ ਧੁੱਪਦੇ ਨਹੀਂ ਸੀ ਤਾਂ ਇਹ ਲਈ ਆ।
ਚਲੋ ਧੋ ਦਿੰਨੀ ਹੱਥ ਨਾਲ ਹੀ।
ਗੱਲ ਸੁਣ ਮੇਰੀ, ਆ ਵੀ ਕੱਪੜੇ ਫੜ, ਇਹ ਨਾ ਪਾਣੀ ਚੋਂ ਹੀ ਕੱਢਣ ਵਾਲੇ ਆ। ਤੇ ਨਾਲੇ ਗੱਲ ਸੁਣ, ਧੋ ਕੇ ਹੱਥ ਨਾ ਤੇ ਸੁਕਾ ਮਸ਼ੀਨ ਚ ਲਈ, ਸਿਆਲੀ ਦੇਣੇ ਆ, ਸੁੱਕਦੇ ਨਹੀਂ ਹੈਗੇ ਕੱਪੜੇ।
ਠੀਕ ਆ।
ਮੰਮੀ ਜੀ, ਅਮ ਮੈਂ ਨਾ ਤੁਹਾਨੂੰ ਕਹਿਣਾ ਸੀ ਕਿ ਮੈਨੂੰ ਦੋ ਸੂਟ ਸਵਾ ਦਿਓ।
ਕਿਉਂ, ਕੀ ਗੱਲ, ਤੇਰੀ ਮਾਂ ਨੇ ਤੈਨੂੰ ਸੂਟ ਨਹੀਂ ਦਿੱਤੇ? ਲੋਕੀ ਤੇ ਵਿਆਹ 'ਚ ਪੰਜ ਵਾਰੀ ਦੇ ਸੂਟ ਦਿੰਦੇ ਆ।
ਉਹ ਤਾਂ ਉਹਨਾਂ ਨੇ ਦੇ ਹੀ ਦੇਣੇ ਸੀ, ਤੁਸੀਂ ਲਾਈ ਉਸ ਵਕਤ ਆਏ ਉਦੋਂ ਚੁੰਨੀ ਚੜਾ ਕਰਕੇ।
ਤੇ ਚੱਲ ਕੋਈ ਨਹੀਂ, ਮੈਂ ਤੈਨੂੰ ਦੋ ਸੂਟ ਲਿਆ ਦਾਂਗੀ ਤੇ ਬਾਕੀ ਆਪਣੀ ਮਾਂ ਕੋ ਮੰਗਾ ਲਾ। ਮੇਰੇ ਵਿਆਹ 'ਚ ਨਾ ਗਿਆਰਾਂ ਸੂਟ ਦਿੱਤੇ ਸੀ ਤੇ ਤੂੰ ਪੰਜ ਹੀ ਮੰਗਵਾ ਲਾ।
ਉਹ ਸੂਟ ਦੇ ਤੇ ਦੇਣਗੇ ਮੰਮੀ ਨਹੀਂ, ਪਰ ਤੁਹਾਨੂੰ ਵੀ ਪਤਾ ਹੀ ਆ ਕਿ ਭਰਾ ਠੀਕ ਨਹੀਂ ਹੈਗਾ, ਉਹ ਤਾਂ ਵਿਚਾਰਾ ਆਪ ਨਹੀਂ ਕੰਮ ਤੇ ਜਾਂਦਾ ਤੇ ਉਹਨਾਂ ਦੇ ਤਾਂ ਘਰ ਦਾ ਗੁਜ਼ਾਰਾ ਮਸਾਂ ਹੁੰਦਾ ਵਾ।
ਨਹੀਂ, ਮੈਂ ਫਿਰ ਹੁਣ ਕੀ ਕਰਾਂ? ਆਪਣੇ ਘਰ ਦਾ ਵੀ ਤੇ ਗੁਜ਼ਾਰਾ ਉਹ ਕਰਦੇ ਹੀ ਆ, ਤੇ ਤੈਨੂੰ ਕੀ ਗੱਲ ਸੂਟ ਨਹੀਂ ਦੇ ਸਕਦੇ?
ਚਲੋ ਮੈਂ ਕਹਿ ਦਿੰਦੀ ਫਿਰ ਉਹਨਾਂ ਨੂੰ।
ਫੋਨ ਕਰਕੇ ਤੇ ਮੰਗਵਾ ਲਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਧੀਏ, ਕਿੱਦਾਂ, ਠੀਕ ਠਾਕ?
ਹਾਂਜੀ, ਠੀਕ ਠਾਕ ਆ, ਤੁਸੀਂ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ ਆ।
ਤੇ ਵੀਰੇ ਦਾ ਕੀ ਹਾਲ ਆ?
ਵੀਰਾ ਠੀਕ ਆ ਤੇਰਾ?
ਅੱਛਾ।
ਤੂੰ ਸੁਣਾ, ਦਿਲ ਲੱਗ ਗਿਆ ਤੇਰਾ?
ਹਾਂਜੀ, ਲੱਗ ਗਿਆ ਵਾ। ਤੇ ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਹਾਂ, ਦੱਸ।
ਮੇਰਾ ਦਿਲ ਨਹੀਂ ਕਹਿੰਦਾ, ਪਰ ਮੈਨੂੰ ਨਾ ਤੁਸੀਂ ਦੋ ਕੁ ਸੂਟ ਲੈ ਦੋਗੇ?
ਹਾਂ ਪੁੱਤ, ਲੈ ਦੂੰਗੀ। ਮੈਂ ਅੱਜ ਹੀ ਸਰਪੰਚਾਂ ਦੇ ਘਰੋਂ ਪੈਸੇ ਲੈ ਕੇ ਨਾ ਤੇ ਲਿਆ ਦਿੰਨੀ ਆ ਸੂਟ ਤੈਨੂੰ।
ਅੱਛਾ, ਤੇ ਸੂਟ ਨਾ ਬਹੁਤੇ ਮਹਿੰਗੇ ਨਾ ਲਿਓ, ਘਰ ਪਾਉਣ ਵਾਲੇ ਲੈ ਦਿਓ ਮੈਨੂੰ।
ਨਾ ਪੁੱਤ, ਕੁੜਮਾਂ ਦੀ ਗੱਲ ਵਾ, ਮੈਂ ਸੂਟ ਤੇਰੇ ਲਈ ਵਧੀਆ ਲਿਆਉਂਗੀ, ਮਾੜੇ ਕਿਉਂ ਲਿਆਉਣੇ ਆ?
ਪਰ ਮੰਮੀ ਫਿਰ ਵੀ ਹੁਣ ਵੀਰੇ ਦੀ ਵੀ ਜ਼ਿੰਮੇਵਾਰੀ ਤੁਹਾਡੇ ਸਿਰ ਆ ਗਈ ਹੈ ਤੇ ਘਰ ਦਾ ਖਰਚਾ ਵੀ ਚਲਾਉਣਾ ਵਾ। ਚਾਦਰ ਵੇਖ ਕੇ ਹੀ ਪੈਰ ਪਸਾਰਿਓ।
ਕੋਈ ਗੱਲ ਨਹੀਂ ਧੀਏ, ਆਪੇ ਰੱਬ ਨੇ ਚਲਾਈ ਜਾਣਾ ਕੰਮ। ਚੱਲ ਠੀਕ ਆ ਫਿਰ, ਚੰਗਾ।
ਚਲੋ ਠੀਕ ਆ।
ਨਾ ਕੀ ਕਹਿਣ ਡਈ ਆ ਤੂੰ ਮਾਂ ਨੂੰ ਵੀ ਸਸਤੇ ਸੂਟ ਲੈ ਕੇ ਤੇ ਆ ਜੀ?
ਉਹ ਤਾਂ ਮੈਂ ਤਾਂ ਕਿਹਾ ਕਿ ਕਿਤੇ ਬਹੁਤੇ ਮਹਿੰਗੇ ਨਾ ਲੈ ਕੇ ਆ ਜਾਣ, ਮੈਨੂੰ ਤਾਂ ਘਰ ਪਾਉਣ ਵਾਲੇ ਹੀ ਚਾਹੀਦੇ ਆ।
ਅੱਛਾ, ਗਾਂਹ ਹੀ ਮੰਗਤੇ ਬੈਠੇ ਆ। ਤੁਸੀਂ ਗਰੀਬ ਜੇ, ਅਸੀਂ ਨਹੀਂ ਗਰੀਬ। ਮੇਰੀ ਵੀ ਨਾ ਇੱਜ਼ਤ ਆ ਕੋਈ ਸ਼ਰੀਕੇ ਦੇ ਵਿੱਚ।
ਤੇ ਮੰਮੀ ਤੁਹਾਨੂੰ ਵੀ ਤਾਂ ਪਤਾ ਹੀ ਆ, ਮੰਮੀ ਦੇ ਸਿਰ ਤੇ ਹੁਣ ਭਰਾ ਦੀ ਵੀ ਜ਼ਿੰਮੇਵਾਰੀ ਆ, ਕਿੱਥੋਂ ਇੰਨਾ ਖਰਚਾ ਕਰੂਗੀ ਉਹ?
ਨਹੀਂ, ਕੱਲੇ ਪੁੱਤ ਦੀ ਫਿਕਰ ਆ, ਧੀ ਦੀ ਕੋਈ ਜ਼ਿੰਮੇਵਾਰੀ ਨਹੀਂ ਆ। ਚੱਲ ਮੈਂ ਤੈਨੂੰ ਦੋ ਸੂਟ ਲਿਆ ਦਿੰਨੀ ਆ, ਕਿਤੇ ਆਉਣਾ ਜਾਣਾ ਵੀ ਪੈਂਦਾ ਆ। ਤੇ ਨਾਲੇ ਨਾ ਮੈਂ ਕਮਰੇ 'ਚ ਦੋ ਸੂਟ ਕੱਢ ਕੇ ਰੱਖੇ ਆ, ਜੇ ਤੇਰੇ ਨਾਪ ਆਉਂਦੇ ਆ ਨਾ ਤੇ ਉਹ ਵੀ ਪਾ ਲਾ।
ਚਲੋ ਠੀਕ ਆ, ਮੈਂ ਵੇਖ ਲੈਂਦੀ ਆ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ, ਠੀਕ ਠਾਕ?
ਹਾਂਜੀ ਚਲੋ।
ਹੋਰ ਭੈਣ ਜੀ, ਠੀਕ ਠਾਕ ਆ ਸਾਰੇ?
ਹਾਂਜੀ ਹਾਂਜੀ ਵਧੀਆ ਭੈਣ ਜੀ, ਤੁਸੀਂ ਦੱਸੋ?
ਹਾਂ, ਸਾਡਾ ਵੀ ਠੀਕ ਆ।
ਪਾਣੀ ਮੰਮੀ ਜੀ।
ਭੈਣ ਜੀ, ਮੈਂ ਤੁਹਾਡੇ ਨਾਲ ਗੱਲ ਕਰਨ ਆਈ ਇੱਕ। ਜਿਹੜਾ ਸਮਾਨ ਦਾ ਟਾਈਮ ਦਿੱਤਾ ਸੀ ਨਾ ਛੇ ਮਹੀਨਿਆਂ ਦਾ, ਤੇ ਉਹ ਸਾਡੇ ਕੋਲ ਦਿੱਤਾ ਨਹੀਂ ਜਾਣਾ ਹੁਣ।
ਕਿਉਂ ਭੈਣ ਜੀ, ਦਿੱਤਾ ਕਿਉਂ ਨਹੀਂ ਜਾਣਾ? ਆਪਣੀ ਗੱਲ ਤੇ ਹੋਈ ਸੀ।